ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਮੇਰੇ ਵੀਰ ਅਤੇ ਭੈਣਾਂ ਆਖ ਦਿੰਦੇ ਹਨ ਕਿ ਸਾਡੇ ਕਈ ਮਹੀਨਿਆਂ ਤੋਂ ਜਾਂ ਕਈ ਸਾਲਾਂ ਤੋਂ ਕੰਮ ਰੁਕੇ ਹੋਏ ਹਨ, ਪੂਰੇ ਨਹੀਂ ਹੋ ਰਹੇ ਉਹ ਕੰਮ, ਜਿਵੇਂ ਕਿ ਵਿਦੇਸ਼ ਦਾ ਕੰਮ ਨਹੀਂ ਬਣਦਾ ਪਿਆ, ਜਾਂ ਫਿਰ ਕਈ ਮੇਰੀਆਂ ਭੈਣਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਜਾਂ ਫਿਰ ਭੈਣਾਂ ਦੀ ਗੋਦ ਦੇ ਵਿੱਚ ਪੁੱਤਰ ਨਹੀਂ ਹੁੰਦਾ। ਤੇ ਉਹ ਭੈਣਾਂ ਪੁੱਛਦੀਆਂ ਹਨ, ਸਾਨੂੰ ਕੋਈ ਪਾਠ ਜਾਂ ਸ਼ਬਦ ਦੱਸੋ, ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਅੜਿਆ ਹੋਵੇ, ਕਿਸੇ ਦਾ ਕਾਰੋਬਾਰ ਨਾ ਚੱਲਦਾ ਹੋਵੇ, ਕਿਸੇ ਦੇ ਕਾਰੋਬਾਰ ਦੇ ਵਿੱਚ ਤਰੱਕੀ ਨਾ ਹੋ ਰਹੀ ਹੋਵੇ, ਘਾਟਾ ਪੈ ਰਿਹਾ ਹੋਵੇ, ਜਾਂ ਫਿਰ ਕਿਸੇ ਦੇ ਘਰ ਦੇ ਵਿੱਚ ਕਲੇਸ਼ ਹੈ। ਕਹਿਣ ਤੋਂ ਭਾਵ ਕਿ ਸਾਡੀਆਂ ਸਮੱਸਿਆਵਾਂ ਚਾਹੇ ਕੋਈ ਵੀ ਹੋਣ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਸਮੱਸਿਆਵਾਂ ਦੇ ਹੱਲ ਲੈ ਕੇ ਆਏ ਹਾਂ। ਇਸ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਅਤੇ ਜਿਵੇਂ ਜਿਵੇਂ ਕਿਹਾ ਗਿਆ ਹੈ ਇਸ ਵੀਡੀਓ ਦੇ ਵਿੱਚ ਉਸੇ ਤਰ੍ਹਾਂ ਹੀ ਕਰਨਾ। ਸੰਗਤ ਜੀ, ਸੱਚੇ ਪਾਤਸ਼ਾਹ ਜੀ ਤੁਹਾਡੀ ਹਰੇਕ ਇੱਛਾ ਪੂਰੀ ਕਰਨਗੇ। ਸਾਧ ਸੰਗਤ ਜੀ, ਅਸੀਂ ਕੀ ਕਰਦੇ ਹਾਂ ਕਿ ਝੱਟ ਆਖ ਦਿੰਦੇ ਹਾਂ ਕਿ ਵਾਹਿਗੁਰੂ ਜੀ ਸਾਡੀ ਇੱਛਾ ਪੂਰੀ ਨਹੀਂ ਕਰਦੇ, ਪਰ ਸੰਗਤ ਜੀ, ਵਾਹਿਗੁਰੂ ਜੀ ਤੋਂ ਮੰਗਣਾ ਹੀ ਨਹੀਂ ਆਉਂਦਾ ਤੇ ਝੱਟ ਅਸੀਂ ਕਾਹਲੇ ਪੈ ਜਾਂਦੇ ਹਾਂ ਅਤੇ ਅਰਦਾਸ ਨਾ ਪੂਰੀ ਹੋਣ ਤੇ ਚਿੰਤਾ ਵੀ ਕਰਦੇ ਹਾਂ। ਸੰਗਤ ਜੀ, ਇੱਥੇ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ ਕਿ ਕਿਵੇਂ ਮੇਰੇ ਪਾਤਸ਼ਾਹ ਜੀ ਅਰਦਾਸ ਨੂੰ ਪੂਰਾ ਕਰਦੇ ਹਨ। ਸੰਗਤ ਜੀ, ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ। ਮਾਤਾ ਕੌਲਾਂ ਜੀ ਗੁਰੂ ਘਰ ਦੇ ਵਿੱਚ ਬਹੁਤ ਸੇਵਾ ਕਰਿਆ ਕਰਦੇ ਸਨ। ਉਹ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾ ਕੇ ਝਾੜੂ ਲਗਾਇਆ ਕਰਦੇ ਸਨ ਅਤੇ ਝਾੜੂ ਲਗਾਉਂਦੇ ਸਮੇਂ ਨਾਲ-ਨਾਲ ਨਾਮ ਜਪਿਆ ਕਰਦੇ ਸਨ। ਅਤੇ ਸੰਗਤ ਜੀ, ਇੱਕ ਦਿਨ ਜਦੋਂ ਮਾਤਾ ਕੌਲਾਂ ਗੁਰੂ ਜੀ ਦੇ ਘਰ ਸਾਹਿਬਜ਼ਾਦਿਆਂ ਦੇ ਜਨਮ ਦੀ ਵਧਾਈ ਦੇਣ ਗਏ ਤਾਂ ਸਾਹਿਬਜ਼ਾਦਿਆਂ ਨੂੰ ਖੇਡਦੇ ਦੇਖ ਕੇ ਉਹ ਬੜੇ ਖੁਸ਼ ਹੋਏ ਅਤੇ ਖੁਸ਼ ਹੋ ਕੇ ਸਾਹਿਬਜ਼ਾਦਿਆਂ ਨੂੰ ਗੋਦ ਦੇ ਵਿੱਚ ਲੈ ਕੇ ਪਿਆਰ ਕੀਤਾ ਤੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸਾਰਾ ਦਿਨ ਬੱਚਿਆਂ ਦੇ ਨਾਲ ਸਮਾਂ ਬਤੀਤ ਕੀਤਾ। ਸ਼ਾਮ ਨੂੰ ਘਰ ਵਾਪਸ ਆ ਗਏ ਤੇ ਸਾਰੀ ਰਾਤ ਮਾਤਾ ਕੌਲਾਂ ਦਾ ਧਿਆਨ ਬੱਚਿਆਂ ਦੇ ਵਿੱਚ ਰਿਹਾ। ਉਹਨਾਂ ਦੇ ਮਨ ਦੇ ਵਿੱਚ ਭਾਵਨਾ ਆਈ ਕਿ ਮੇਰੀ ਗੋਦ ਪੁੱਤਰ ਵਾਲੀ ਕਿਸ ਤਰ੍ਹਾਂ ਹੋ ਸਕਦੀ ਹੈ, ਭਾਵੇਂ ਗੁਰੂ ਜੀ ਦੀ ਕਿਰਪਾ ਦੇ ਨਾਲ ਬ੍ਰਹਮ ਗਿਆਨ ਦੀ ਪ੍ਰਾਪਤੀ ਦੁਆਰਾ ਸੰਸਾਰ ਦੇ ਵਿਸ਼ੇ ਪ੍ਰਾਪਤ ਨਹੀਂ ਕਰ ਸਕਦੀ, ਪਰ ਸਾਹਿਬਜ਼ਾਦਿਆਂ ਨੂੰ ਦੇਖ ਕੇ ਇਹ ਵਿਚਾਰ ਆਉਂਦਾ ਹੈ ਤੇ ਜੇਕਰ ਮੈਂ ਵੀ ਵਿਆਹੀ ਹੁੰਦੀ, ਮੈਂ ਵੀ ਪੁੱਤਰਾਂ ਵਾਲੀ ਹੁੰਦੀ। ਸਾਰੀ ਰਾਤ ਇਹਨਾਂ ਸੋਚਾਂ ਨੂੰ ਸੋਚਦੀ ਕੌਲਾਂ ਦੀ ਰਾਤ ਲੰਘ ਗਈ। ਅਗਲੇ ਦਿਨ ਸਵੇਰੇ ਜਦੋਂ ਗੁਰੂ ਜੀ ਕੌਲਾਂ ਦੇ ਡੇਰੇ ਤੇ ਗਏ ਤਾਂ ਉਸਦੇ ਉਦਾਸ ਚਿਹਰੇ ਨੂੰ ਦੇਖ ਕੇ ਗੁਰੂ ਜੀ ਨੇ ਪੁੱਛਿਆ, ਕੌਲਾਂ, ਅੱਜ ਤੂੰ ਉਦਾਸ ਕਿਉਂ ਹੈ? ਕੌਲਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਜਦੋਂ ਦਾ ਮੈਂ ਆਪ ਜੀ ਦੇ ਮਹਿਲਾਂ ਤੋਂ ਕੱਲ੍ਹ ਸਾਹਿਬਜ਼ਾਦਿਆਂ ਨੂੰ ਦੇਖ ਕੇ ਆਈ ਹਾਂ, ਮੇਰੇ ਮਨ ਦੇ ਵਿੱਚ ਇਹੀ ਫੁਰਨਾ ਆ ਰਿਹਾ ਹੈ ਕਿ ਜੇਕਰ ਮੈਂ ਵਿਆਹੀ ਹੁੰਦੀ ਤਾਂ ਮੇਰੇ ਵੀ ਪੁੱਤਰ ਖੇਡਦੇ ਹੁੰਦੇ। ਪੁੱਤਰਾਂ ਦੇ ਨਾਲ ਹੀ ਸੰਸਾਰ ਦੇ ਵਿੱਚ ਨਾਮ ਕਾਇਮ ਰਹਿੰਦਾ ਹੈ, ਮੇਰੇ ਪਿੱਛੋਂ ਮੇਰਾ ਨਾਮ ਵੀ ਮਿਟ ਜਾਵੇਗਾ। ਗੁਰੂ ਜੀ ਨੇ ਹੱਸ ਕੇ ਕਿਹਾ, ਕੌਲਾਂ, ਤੈਨੂੰ ਅਸੀਂ ਉਹ ਪੁੱਤਰ ਦਿੰਦੇ ਹਾਂ ਜਿਸ ਨਾਲ ਤੇਰਾ ਨਾਮ ਸਦਾ ਬਣਿਆ ਰਹੇਗਾ। ਤੇਰੇ ਨਾਮ ਉੱਤੇ ਅਸੀਂ ਤੇਰੇ ਅਸਥਾਨ ਦੇ ਪਾਸ ਹੀ ਇੱਕ ਸਰੋਵਰ ਰਚ ਦਿੰਦੇ ਹਾਂ। ਜਿਹੜਾ ਪੁਰਸ਼ ਪਹਿਲਾਂ ਇਸ ਅਸਥਾਨ 'ਤੇ ਇਸ਼ਨਾਨ ਕਰਕੇ ਫਿਰ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਸ ਦੇ ਤਨ ਅਤੇ ਮਨ ਦੀ ਮੈਲ ਦੂਰ ਹੋਵੇਗੀ। ਅਤੇ ਫਿਰ ਗੁਰੂ ਜੀ ਨੇ ਭਾਈ ਬੁੱਢਾ ਜੀ ਨੂੰ ਆਗਿਆ ਦਿੱਤੀ, ਕੌਲਾਂ ਦੇ ਡੇਰੇ ਦੇ ਕੋਲ ਸਰੋਵਰ ਤਿਆਰ ਕਰਵਾਇਆ ਅਤੇ ਉਸ ਦਾ ਨਾਮ ਕੌਲਸਰ ਰੱਖਿਆ ਗਿਆ। ਗੁਰੂ ਜੀ ਦੀ ਆਗਿਆ ਦੇ ਅਨੁਸਾਰ ਸੰਗਤ ਜੀ, ਬਾਬਾ ਬੁੱਢਾ ਜੀ ਨੇ ਅਰਦਾਸ ਕਰਕੇ ਬਹੁਤ ਸਾਰੇ ਸਿੱਖ ਸੇਵਾਦਾਰ ਤੇ ਮਜ਼ਦੂਰ ਲੈ ਕੇ ਸਰੋਵਰ ਦੀ ਪੁਟਾਈ ਆਰੰਭ ਕਰ ਦਿੱਤੀ। ਜਦੋਂ ਸਰੋਵਰ ਤਿਆਰ ਹੋ ਗਿਆ ਤਾਂ ਸ਼੍ਰੀ ਅੰਮ੍ਰਿਤ ਸਰੋਵਰ ਦੇ ਵਿੱਚੋਂ ਇੱਕ ਖਾਲ ਕੱਢ ਕੇ ਕੌਲਸਰ ਦੇ ਵਿੱਚ ਉਸ ਦਾ ਜਲ ਪਾ ਦਿੱਤਾ ਅਤੇ ਅੱਗੇ ਤੋਂ ਵੀ ਅੰਮ੍ਰਿਤ ਸਰੋਵਰ ਦਾ ਜਲ ਕੌਲਸਰ ਵਿੱਚ ਜਾਣ ਵਾਸਤੇ ਪੱਕਾ ਪ੍ਰਬੰਧ ਕਰ ਦਿੱਤਾ। ਸੰਗਤ ਜੀ, ਇਸੇ ਤਰ੍ਹਾਂ ਫਿਰ ਗੁਰੂ ਜੀ ਨੇ ਸਰੋਵਰ ਦਾ ਨਾਮ ਕੌਲਸਰ ਰੱਖ ਦਿੱਤਾ। ਇਸ ਰਚਨਾ ਨੂੰ ਦੇਖ ਕੇ ਮਾਤਾ ਕੌਲਾਂ ਜੀ ਬਹੁਤ ਪ੍ਰਸੰਨ ਹੋਏ। ਤੇ ਸੰਗਤ ਜੀ, ਜੇਕਰ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਅਸੀਂ ਕਰਾਂਗੇ ਤਾਂ ਸਾਡੀ ਵੀ ਕੀਤੀ ਹੋਈ ਅਰਦਾਸ ਪੂਰੀ ਹੋਵੇਗੀ। ਅਤੇ ਇੱਥੇ ਤੁਹਾਨੂੰ ਇੱਕ ਜੁਗਤੀ ਵੀ ਦੱਸਣ ਜਾ ਰਹੇ ਹਾਂ। ਇਸ ਜੁਗਤੀ ਨੂੰ ਕਰਨ ਦੇ ਨਾਲ ਤੁਹਾਡੀ ਅਰਦਾਸ, ਤੁਹਾਡੀ ਇੱਛਾ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਤੁਸੀਂ ਨਿਤਨੇਮ ਕਰਦੇ ਹੋ, ਚਾਹੇ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਚਾਹੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ, ਚਾਹੇ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, ਚਾਹੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋ, ਉਹ ਤੁਸੀਂ ਆਪਣਾ ਅੰਮ੍ਰਿਤ ਵੇਲਾ ਉਸੇ ਤਰ੍ਹਾਂ ਨਿਤਨੇਮ ਕਰਨਾ ਹੈ। ਉਸ ਤੋਂ ਇਲਾਵਾ ਆਪਣੀ ਇੱਛਾ ਦੀ ਪੂਰਤੀ ਦੇ ਲਈ, ਆਪਣੀ ਅਰਦਾਸ ਨੂੰ ਪੂਰਾ ਕਰਵਾਉਣ ਦੇ ਲਈ ਤੁਸੀਂ ਪਾਠ ਨੂੰ ਅਲੱਗ ਤੋਂ ਸ਼ੁਰੂ ਕਰ ਸਕਦੇ ਹੋ। ਉਹ ਪਾਠ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਜੋ ਵੀ ਬਾਣੀ ਤੁਹਾਨੂੰ ਸੌਖੀ ਲੱਗਦੀ ਹੈ, ਉਹ ਪਾਠ ਸ਼ੁਰੂ ਕਰ ਲਓ। ਚਾਹੇ ਤੁਸੀਂ 5 ਜਪਜੀ ਸਾਹਿਬ ਜੀ ਦੇ ਪਾਠ ਸ਼ੁਰੂ ਕਰੋ, ਚਾਹੇ ਤੁਸੀਂ sukhmani sahib ਜੀ ਦੇ ਪਾਠ ਕਰ ਲਓ, ਤੇ ਚਾਹੇ ਤੁਸੀਂ 21 chaupai sahib ਜੀ ਦੇ ਪਾਠ ਸ਼ੁਰੂ ਕਰੋ, ਤੇ ਚਾਹੇ ਤੁਸੀਂ 6 ਮਾਲਾ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਅਤੇ ਬਾਣੀ ਸ਼ੁਰੂ ਕਰਨ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਲੈਣੀ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ।
ਫਿਰ ਪਾਠ ਸ਼ੁਰੂ ਕਰਨਾ ਹੈ। ਅਤੇ ਕਦੇ ਵੀ ਇਹ ਨਹੀਂ ਕਹਿਣਾ ਕਿ ਮੈਂ 21 ਦਿਨ ਕਰਾਂਗਾ, ਮੈਂ 40 ਦਿਨ ਕਰਾਂਗਾ। ਤੁਸੀਂ ਕਹਿਣਾ ਕਿ ਪਾਤਸ਼ਾਹ, ਜਿੰਨੀ ਦੇਰ ਤੱਕ ਮੇਰੀ ਇੱਛਾ ਪੂਰੀ ਨਹੀਂ ਹੁੰਦੀ, ਇਹ ਮੈਂ ਸੇਵਾ ਇਸੇ ਤਰ੍ਹਾਂ ਕਰਾਂਗਾ। ਅਤੇ ਆਪਣੀ ਅਰਦਾਸ ਦੇ ਵਿੱਚ ਕੁਝ ਗੱਲਾਂ ਕਹਿਣੀਆਂ ਨੇ ਕਿ ਪਾਤਸ਼ਾਹ, ਤੁਸੀਂ ਬਖਸ਼ਣਹਾਰੇ ਹੋ। ਪਾਤਸ਼ਾਹ, ਜੇਕਰ ਇਹ ਚੀਜ਼ ਮੇਰੇ ਕਰਮਾਂ ਦੇ ਵਿੱਚ ਨਹੀਂ ਲਿਖੀ ਤਾਂ ਤੁਸੀਂ ਮੈਨੂੰ ਇਸ ਕਰਕੇ ਨਹੀਂ ਦੇ ਰਹੇ, ਤੇ ਪਾਤਸ਼ਾਹ ਤੁਸੀਂ ਹੀ ਲਿਖਣੀ ਹੈ। ਪਾਤਸ਼ਾਹ, ਤੁਸੀਂ ਹੀ ਮੇਰੇ ਦੁੱਖ ਦੂਰ ਕਰਨੇ ਹਨ, ਤੁਸੀਂ ਹੀ ਮੇਰੇ ਕਸ਼ਟ ਦੂਰ ਕਰਨੇ ਹਨ। ਮੇਰੀ ਇਹ ਅਰਦਾਸ ਪੂਰੀ ਕਰ ਦਿਓ ਪਾਤਸ਼ਾਹ, ਮੇਰੀ ਇਹ ਇੱਛਾ ਪੂਰੀ ਕਰ ਦਿਓ ਅਤੇ ਜੋ ਮੇਰੀ ਜ਼ਿੰਦਗੀ ਦੇ ਕਸ਼ਟ ਨੇ, ਦੁੱਖ ਨੇ, ਉਹ ਵੀ ਤੁਸੀਂ ਦੂਰ ਕਰਨੇ ਹਨ। ਪਾਤਸ਼ਾਹ ਜੀ, ਜੋ ਤੁਸੀਂ ਮੇਰੇ ਤੋਂ ਸੇਵਾ ਕਰਵਾਉਣਾ ਚਾਹੁੰਦੇ ਹੋ, ਉਹ ਸੇਵਾ ਕਰਵਾਓ ਅਤੇ ਮੇਰੀ ਅਰਦਾਸ ਨੂੰ, ਮੇਰੀ ਇੱਛਾ ਨੂੰ ਪੂਰਾ ਕਰ ਦਿਓ, ਕਿਉਂਕਿ ਕਰਨ ਕਰਾਉਣ ਵਾਲਾ ਮੇਰਾ ਮਾਲਕ ਵਾਹਿਗੁਰੂ ਆਪ ਹੈ। ਉਸਨੇ ਹੀ ਸਾਨੂੰ ਦਾਤਾਂ ਬਖਸ਼ਣੀਆਂ ਹਨ। ਇਸ ਲਈ ਆਪਣੇ ਮੰਗਣ ਦਾ ਢੰਗ ਤਰੀਕਾ ਬਦਲੋ ਕਿ ਪਾਤਸ਼ਾਹ ਜੀ, ਤੁਸੀਂ ਅੱਗੇ ਮੇਰੇ ਕਰਮਾਂ ਦੇ ਵਿੱਚ ਉਹ ਚੀਜ਼ ਨਹੀਂ ਲਿਖੀ ਤੇ ਹੁਣ ਲਿਖ ਦਿਓ, ਮੇਰੀ ਇਹ ਇੱਛਾ ਪੂਰੀ, ਇਹ ਅਰਦਾਸ ਪੂਰੀ ਕਰ ਦਿਓ। ਸੱਚੇ ਪਾਤਸ਼ਾਹ ਜੀ ਤੁਹਾਡੀ ਇਹ ਅਰਦਾਸ ਜ਼ਰੂਰ ਪੂਰੀ ਕਰਨਗੇ। ਅਤੇ ਇਸ ਦੇ ਨਾਲ ਇੱਕ ਹੋਰ ਕੰਮ ਕਰਨਾ ਹੈ। ਸਭ ਤੋਂ ਪਹਿਲਾਂ ਨਿਤਨੇਮ ਕਰਨਾ ਹੈ, ਫਿਰ ਉਸ ਤੋਂ ਬਾਅਦ ਜੋ ਤੁਹਾਡੀ ਸੁਖਨਾ ਦਾ ਪਾਠ ਹੈ, ਜੋ ਵੀ ਬਾਣੀ ਤੁਸੀਂ ਆਪਣੀ ਇੱਛਾ ਦੀ ਪੂਰਤੀ ਦੇ ਲਈ ਪੜ੍ਹ ਰਹੇ ਹੋ, ਉਹ ਪੜ੍ਹਨੀ ਹੈ। ਤੇ ਹੁਣ ਇਸ ਨਾਲ ਤੀਸਰਾ ਕੀ ਕੰਮ ਕਰਨਾ ਹੈ, ਉਹ ਇਹ ਹੈ ਕਿ ਗੁਰੂ ਘਰ ਜਾਣਾ ਹੈ ਤੇ ਸੇਵਾ ਕਰਨੀ ਹੈ। ਚਾਹੇ ਤੁਸੀਂ ਅੰਮ੍ਰਿਤ ਵੇਲੇ ਜਾਓ, ਚਾਹੇ ਤੁਸੀਂ ਸ਼ਾਮ ਨੂੰ ਜਾਓ, ਰੋਜ਼ਾਨਾ ਗੁਰੂ ਘਰ ਜਾਣਾ ਹੈ ਅਤੇ ਉੱਥੇ ਜਾ ਕੇ ਝਾੜੂ ਦੀ ਸੇਵਾ ਕਰਨੀ ਹੈ। ਅਤੇ ਝਾੜੂ ਦੀ ਸੇਵਾ ਕਰਦਿਆਂ ਹੋਇਆਂ ਜੇਕਰ ਤੁਹਾਨੂੰ 6 ਪੌੜੀਆਂ ਆਨੰਦ ਸਾਹਿਬ ਦਾ ਪਾਠ ਕੰਠ ਹੈ ਤਾਂ ਤੁਸੀਂ 6 ਪੌੜੀਆਂ ਦਾ ਆਨੰਦ ਸਾਹਿਬ ਦਾ ਜਾਪ ਕਰਨਾ ਹੈ। ਜੇਕਰ ਤੁਹਾਨੂੰ 6 ਪੌੜੀਆਂ ਦਾ ਜਾਪ ਕੰਠ ਨਹੀਂ ਤਾਂ ਤੁਸੀਂ 2 ਪੰਕਤੀਆਂ ਦਾ ਜਾਪ ਕਰਨਾ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ। ਤਾਂ ਦੇਖਣਾ ਜਦੋਂ ਤੁਸੀਂ ਇੰਜ ਬਾਣੀ ਪੜ੍ਹੋਗੇ ਤਾਂ ਮੇਰੇ ਸੱਚੇ ਪਾਤਸ਼ਾਹ ਜੀ ਬਹੁਤੀ ਦੇਰ ਤੁਹਾਨੂੰ ਤੁਹਾਡੀ ਇੱਛਾ ਤੋਂ, ਤੁਹਾਡੀ ਅਰਦਾਸ ਤੋਂ ਦੂਰ ਨਹੀਂ ਰੱਖ ਸਕਦੇ। ਜੋ ਉਹ ਤੁਹਾਡੀ ਅਰਦਾਸ ਜਾਂ ਇੱਛਾ ਹੈ ਉਹ ਪੂਰੀ ਕਰਨਗੇ, ਤੁਹਾਡੀਆਂ ਝੋਲੀਆਂ ਬਰਕਤਾਂ ਦੇ ਨਾਲ ਭਰਨਗੀਆਂ। ਪਰ ਨਾਲ ਹੀ ਨਾਲ ਇਹ ਵੀ ਕਹਿਣਾ ਹੈ ਕਿ ਪਾਤਸ਼ਾਹ, ਇਹ ਮੈਂ ਸੇਵਾ ਛੱਡਾਂਗਾ ਨਹੀਂ। ਪਰ ਆਪਾਂ ਕੀ ਕਰਦੇ ਹਾਂ, ਜਦੋਂ ਸਾਡੀ ਅਰਦਾਸ ਪੂਰੀ ਹੁੰਦੀ ਹੈ ਅਸੀਂ ਉਸੇ ਵੇਲੇ ਪਾਠ ਕਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ ਛੱਡ ਦਿੰਦੇ ਹਾਂ। ਸੰਗਤ ਜੀ, ਇੰਜ ਨਹੀਂ ਕਰਨਾ। ਪਰ ਜੇਕਰ ਆਪਾਂ ਇਸੇ ਹੀ ਤਰ੍ਹਾਂ ਬਾਣੀ ਪੜ੍ਹਦੇ ਰਹੇ ਤਾਂ ਸਾਡੀਆਂ ਹਰੇਕ ਇੱਛਾਵਾਂ ਦੀ ਪੂਰਤੀ ਹੁੰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।